ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਸਿੱਧੂ ਹੈ ਜੀ, ਪਿੰਡ ਛੱਜੂ ਮਾਜਰੇ ਦਾ ਰਹਿਣੇ ਵਾਲਾ ਮੈਂ, ਜੋ 13 ਨੰਬਰ ਵਾਰਡ ਦੇ ਵਿੱਚ ਪੈਂਦਾ ਹੈ।
ਹਾਂਜੀ।
ਇਹ ਕਿ ਮੇਰਾ ਜਿਹੜਾ ਪਿੰਡ ਹੈ, ਤਕਰੀਬਨ ਪਿਛਲੇ 26 ਸਾਲਾਂ ਤੋਂ ਖਰੜ ਨਗਰ ਕੌਂਸਲ ਦੇ ਅਧੀਨ ਚੱਲਦਾ ਹੈ, ਪਰ ਜਿਹੜੀ ਸਾਡੀ ਜ਼ਮੀਨ ਤੀ ਕਰੋੜਾਂ ਰੁਪਈਆਂ ਦੀ, ਉਹ ਤਾਂ ਕਮੇਟੀ ਨੇ ਹੜੱਪ ਲਈ। ਪਿੰਡ ਵਾਸੀ ਆਪਣਾ ਫਰਜ਼ ਵੀ ਪੂਰਾ ਕਰਦੇ ਹੈ, ਕਮੇਟੀ ਦੇ ਟੈਕਸ ਦੇ ਰਹੇ, ਪਰ ਅਫਸੋਸ ਹੈ ਕਿ ਕਮੇਟੀ ਅਤੇ MC ਸਭ ਪਿੰਡ ਦੇ ਪ੍ਰਤੀ ਆਪਣੇ ਫਰਜ਼ ਪੂਰੇ ਨਹੀਂ ਕਰ ਰਹੇ। ਜਿਹੜਾ ਸਾਡੇ ਪਿੰਡ ਵਿੱਚ ਟਿਊਬਵੈੱਲ ਲੱਗਿਆ, ਉਹ ਹਰਦੇਵ ਸਿੰਘ ਘੜੂਏ ਦਾ ਟਿਊਬਵੈੱਲ ਲਵਾਇਆ ਸੀ, ਬੇਅੰਤ ਸਿੰਘ ਦੀ ਸਰਕਾਰ ਵਿੱਚ MLA ਸੀਗਾ ਜੀ ਉਹ। ਅਜੇ ਤੱਕ ਨਾ ਤਾਂ ਸਾਨੂੰ ਕੋਈ ਨਗਰ ਕੌਂਸਲ ਨੇ ਟਿਊਬਵੈੱਲ ਦਿੱਤਾ ਜੀ, ਹਾਲੇ ਤੱਕ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਕੱਚੀਆਂ ਹੈ, ਨਾ ਸਾਡੇ ਕੋਈ ਪਾਰਕ ਹੈ, ਨਾ ਸਟੇਡੀਅਮ ਹੈ। ਅੱਜ ਤਕਰੀਬਨ 5 ਸਾਲ ਪਹਿਲਾਂ ਮੇਰੀ ਬੇਟੀ ਸ਼ਹੀਦ ਹੋ ਗਈ ਸੀਗੀ ਹਵਾਈ ਹਾਦਸੇ ਦੇ ਵਿੱਚ, ਉਹਦੇ ਨਾਂ ਯਾਦ ਨਾਂ 'ਤੇ ਇੱਕ ਸਟੇਡੀਅਮ ਵੀ ਪਾਸ ਹੋ ਚੁੱਕਿਆ ਸੀਗਾ। ਡਾਇਰੈਕਟਰ ਸਾਹਿਬ ਨੇ ਪੈਸੇ ਵੀ ਪਾਸ ਕਰਕੇ ਭੇਜਤੇ, ਹਾਲੇ ਤੱਕ ਉਹ ਸਟੇਡੀਅਮ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ। ਉਹਦੇ 'ਤੇ ਕਿੱਥੇ ਰੋਡ ਦਾ, ਕਿੱਥੇ ਨਹੀਂ। ਅਤੇ ਸਾਡੇ ਸੜਕਾਂ ਦੀ ਇੰਨੀ ਕੁ ਬੁਰੀ ਹਾਲਤ ਹੈ, ਰਿਸ਼ਤੇਦਾਰ ਵੀ ਹੁਣ ਸਾਡੇ ਆਉਣੇ 'ਤੇ ਹਟ ਗਏ। ਜਗ੍ਹਾ
ਜਿਹੜੇ ਤੁਸੀਂ ਕਹਿ ਰਹੇ ਹੋ ਵੀ 15-20 ਸਾਲ ਹੋ ਗਏ, ਕਿਆ ਤੁਸੀਂ 15-26 ਸਾਲ ਤੁਸੀਂ ਨਗਰ ਅੱਜ ਤੱਕ ਸੁੱਤੇ ਹੀ ਰਹੇ?
26 ਸਾਲ ਜੀ।
ਤੁਸੀਂ ਆਪਣੀਆਂ ਪ੍ਰੋਬਲਮਾਂ ਨੂੰ ਕਦੇ ਉਜਾਗਰ ਹੀ ਨਹੀਂ ਕਰਿਆ?
ਨਹੀਂ,
ਤੁਸੀਂ ਅੱਜ 26 ਸਾਲ ਬਾਅਦ ਕਿਉਂ ਬੋਲ ਰਹੇ ਹੋ?
ਬਿਲਕੁਲ ਦੱਸਿਆ ਜੀ। ਦੇਖੋ ਸਰ, ਅਸੀਂ ਜਦੋਂ ਵੀ ਅਸੀਂ ਅਫਸਰ ਸਾਹਿਬਾਨ ਦੇ ਕੋਲ ਆਉਂਦੇ ਸੀ, ਉਹ ਕਹਿੰਦੇ ਸੀ ਤੁਹਾਡਾ MC ਸਾਹਿਬ ਮਤੇ ਪਾਊਗਾ ਤਾਂ ਤੁਹਾਡੇ ਕੰਮ ਹੋਣੇ ਹੈ। ਆਪਣੇ ਜਿਹੜੇ ਮੈਡਮ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜੀ ਪ੍ਰਭਜੋਤ ਕੌਰ ਜੀ, ਉਹਨਾਂ 'ਤੇ ਵੀ ਮੈਂ ਫੋਨ ਕਰਾ ਲਈ ਈਓ ਸਾਹਿਬ ਨੂੰ, ਆਪਣੇ ਗਿੱਲ ਸਾਹਿਬ ਈਓ ਸਾਹਿਬ ਸੀਗੇ ਇੱਥੇ, ਅਤੇ ਉਹ ਕਹਿੰਦੇ, ਉਹਨਾਂ ਨੇ ਚਲੋ ਮੇਰੀ ਗੱਲ ਧਿਆਨ ਦੇ ਨਾਲ ਸੁਣੀ, ਉਹ ਕਹਿੰਦੇ ਵੀ ਛੋਟੇ ਵੀਰ ਅਸੀਂ ਕੁਛ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡਾ MC ਮਤੇ ਵੀ ਤੁਹਾਡੇ ਕੰਮ ਨਹੀਂ ਪਾਉਂਦਾ।
ਕੀ ਮੰਗ ਕਰਦੇ ਹੁਣ ਤੁਸੀਂ?
ਦੇਖੋ ਸਰ, ਕੰਮ ਤਾਂ ਦੇਖੋ ਪਿੰਡ ਦੇ ਵਿੱਚ ਪਾਣੀ ਵਾਲਾ ਕੋਈ ਟਿਊਬਵੈੱਲ ਨਹੀਂ ਅਜੇ ਤੱਕ ਸਾਨੂੰ ਨਗਰ ਕੌਂਸਲ ਨੇ ਦਿੱਤਾ ਹੈ। ਸਾਡੇ ਪਿੰਡ ਦੇ ਵਿੱਚ ਕੋਈ ਗਲੀਆਂ ਕੱਚੀਆਂ ਏ, ਨਾਲੀਆਂ ਕੱਚੀਆਂ ਏ, ਕੋਈ ਪਾਰਕ ਨਹੀਂ ਹੈ, ਕੋਈ ਸਟੇਡੀਅਮ ਨਹੀਂ ਹੈ, ਕੋਈ ਟਿਊਬਵੈੱਲ ਨਹੀਂ ਹੈ। ਸਮੱਸਿਆ ਹੀ ਸਮੱਸਿਆ ਹੈ ਜਿਹਦਾ ਕੋਈ ਅੰਤ।
ਠੀਕ। ਹਾਂਜੀ।
ਸਾਰਾ ਪਿੰਡ ਇਕੱਠਾ ਹੋ ਕੇ ਅੱਜ ਇੱਥੇ ਨਗਰ ਕੌਂਸਲ ਦਾ ਘਿਰਾਓ ਕਰਨ ਆਏ ਤੇ ਜੀ ਅਸੀਂ।
ਹਾਂਜੀ।
ਸਾਡੇ ਪਿੰਡ ਨਾ ਤਾਂ ਜੀ ਰਸਤੇ ਠੀਕ ਹੈ, ਨਾ ਸੀਵਰੇਜ ਠੀਕ ਹੈ ਜੀ। ਸੜਕ ਦੀ ਗੱਲਬਾਤ ਚੱਲਦੀ ਹੈ ਜੀ ਪਿਛਲੇ ਸਾਲ ਤੋਂ, ਉਹ ਬਣਨੇ ਵਿੱਚ ਨਹੀਂ ਆ ਰਹੀ। ਸ਼ਮਸ਼ਾਨ ਘਾਟ ਦੇ ਕੰਮ ਪਏ ਹੈ, ਟੋਭੇ ਦੇ ਕੰਮ ਪਏ ਹੈ ਜੀ। ਇੱਕ ਥੋੜ੍ਹਾ ਜਗ੍ਹਾ ਸਾਡੀ ਪਾਰਕ ਦੇ ਵਿੱਚ ਟਿਊਬਵੈੱਲ ਲੱਗਣਾ ਸੀ, ਉੱਥੇ ਇੱਕ ਬੰਦੇ ਨੇ ਜੀ ਨਜਾਇਜ਼ ਕਬਜ਼ਾ ਕਰ ਲਿਆ ਜੀ। ਕਮੇਟੀ ਉਹ ਹਟਾਉਣ ਵਿੱਚ ਨਹੀਂ ਆ ਰਹੀ। 3 ਮਹੀਨੇ ਹੋ ਗਏ ਸਾਨੂੰ ਮੀਟਿੰਗਾਂ ਕਰਦਿਆਂ ਨੂੰ ਇਹਨਾਂ ਦੇ ਨਾਲ। ਇਹ ਸਾਨੂੰ ਚਾਹ ਪਿਲਾ ਕੇ ਤੋਰ ਦਿੰਦੇ ਕਿ ਕੰਮ ਹੋ ਜੂਗਾ, ਹੁੰਦਾ ਹੈ ਨਹੀਂ ਜੀ। ਅੱਜ ਇਹਨਾਂ ਨੂੰ ਅਸੀਂ ਬਹੁਤ ਗੁੱਸੇ ਦੇ ਵਿੱਚ ਆਏ ਹਾਂ ਜੀ। ਦੇਖੋ ਕੀ ਗੱਲ ਕਰਦੇ ਹਾਂ ਜੀ। ਅੱਜ ਅਸੀਂ ਅਲੱਗ-ਅਲੱਗ ਪ੍ਰੈਸ ਨੂੰ ਆਪਣੇ ਪ੍ਰੈਸ ਨੋਟ ਭੇਜੇ ਆ ਜੀ। ਜੇਕਰ ਇਹ ਨਹੀਂ ਸਾਡੇ ਹੱਲ ਕਰਦੇ ਤਾਂ ਅਸੀਂ ਇਹਨਾਂ ਦਾ ਘਿਰਾਓ ਲੰਬੇ ਸਮੇਂ ਤੱਕ ਜਾਰੀ ਰੱਖਾਂਗੇ।
ਠੀਕ। ਨੈਕਸਟ ਪੇਜ ਤੋਂ ਕੋਈ ਹੋਰ ਬੰਦਾ ਇਹਨਾਂ ਹੋਰ ਸਟੇਟਮੈਂਟ।
ਤਲਵਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਦੱਸੋ ਅੱਜ?
ਕਹਿਣਾ ਚਾਹੁੰਦਾ ਜੀ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ। ਜਾ ਕੇ ਦੇਖੋ ਜੀ, ਪਾਣੀ ਅੱਜ ਵੀ ਖੜ੍ਹਿਆ ਜੀ। ਨਾ ਤਾਂ ਕੋਈ ਬੱਚਾ ਲੱਗ ਸਕਦਾ। ਇੱਕ ਦਿਨ ਇੱਕ ਬੁਲਟ ਵਾਲਾ ਮੁੰਡਾ ਗਿਰਿਆ ਜੀ, ਉਹ ਸੀਵਰੇਜ ਦੇ ਟੋਏ 'ਚ ਗਿਰਿਆ ਜੀ, ਉਹ ਬਹੁਤ ਡੂੰਘਾ ਤਾ ਜੀ। ਹੁਣ ਕੋਈ ਵੀ ਜਾਂਦਾ ਜੀ ਉੱਥੇ, ਕੋਈ ਜਨਾਨੀ ਜਾਂਦੀ, ਕੋਈ ਬੰਦਾ ਜਾਂ ਬਜ਼ੁਰਗ ਜਾਂਦੇ, ਸਾਰੇ ਮਤਲਬ ਉੱਥੇ ਤੰਗ ਹੈ ਜੀ। ਪਾਣੀ ਓ ਪਾਣੀ ਹਲ ਵੀ ਖੜ੍ਹਿਆ ਹਾਲ ਦੀ ਘੜੀ ਜੀ। ਉਹਦੇ ਵਿੱਚ ਕੋਈ ਨਾ ਕੋਈ ਡਿੱਗਿਆ ਹੀ ਰਹਿੰਦਾ ਜੀ। ਇੰਨਾ ਬੁਰਾ ਹਾਲ, ਉਹ ਤਾਂ ਕੋਈ ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ ਜੀ। ਕਿੰਨੀ ਗੱਲਾਂ ਅਸੀਂ ਆ ਲਏ, ਕਿੰਨੀਆਂ ਦਰਖਾਸਤਾਂ ਦੇ ਲਈਆਂ ਜੀ। 10-20 ਗੱਲਾਂ ਤਾਂ ਅਸੀਂ ਆ ਲਏ ਜੀ। ਮੈਡਮ ਨੂੰ ਵੀ ਪਤਾ ਜੀ ਵੀ ਆਹ ਹਾਲ ਹੋਇਆ ਵਾ ਜੀ। SDM ਸਾਹਿਬ ਨੂੰ ਜੀ ਅਸੀਂ ਟਰਾਲੀ ਪਰ ਬਿਠਾਲ ਕੇ ਜੀ ਪਿੱਛੇ 8-9 ਮਹੀਨੇ ਹੋ ਗਏ, ਸਾਰਾ ਘੁਮਾਇਆ ਜਾ, ਪਾਣੀ ਉਹ ਪਾਣੀ ਦਾ ਚਿੱਕੜੇ ਚਿੱਕੜ ਜੀ।
ਇੰਨਾ ਟਾਈਮ ਹੋ ਗਿਆ ਜੀ, ਹਾਲੇ ਤਾਈਂ ਇੱਕ ਸੁਣਵਾਈ ਨਹੀਂ ਹੋਈ ਜੀ।
ਠੀਕ।
ਨਾ।
ਮੇਰਾ ਨਾਮ ਸੁਖਵੀਰ ਸਿੰਘ ਸਿੱਧੂ।
ਹਾਂਜੀ, ਕਿਆ ਸਮੱਸਿਆ ਲੈ ਕੇ ਆਏ ਹੋ?
ਸਾਡੀਆਂ ਜੀ ਪਿੰਡ ਦੀਆਂ ਸਮੱਸਿਆ ਬਹੁਤ ਹੈ ਜੀ। ਜਿੱਦਾਂ ਸਾਡਾ ਤਕਰੀਬਨ 20-22 ਸਾਲ ਹੋ ਗਏ ਕਮੇਟੀ 'ਚ ਆਏ ਨੂੰ ਪਿੰਡ ਨਗਰ ਕੌਂਸਲ ਖਰੜ 'ਚ, ਸਾਡਾ ਕੋਈ ਕੰਮ ਹੀ ਨਹੀਂ ਹੋਇਆ ਜੀ। ਜਿਵੇਂ ਸਾਡਾ ਆਪਣਾ ਸੰਤੇ ਮਜਰੇ ਤੋਂ ਹੁਣ ਛੱਜੂ ਮਾਜਰੇ ਤੱਕ ਸੜਕ ਹੈ ਜੀ, ਛੱਜੂ ਮਾਜਰੇ ਚੌਂਕ ਤੱਕ। ਇਹਨਾਂ ਨੇ ਜਿਹੜੀ ਉਹ ਇੱਕ ਪਾਈਪਲਾਈਨ ਪਾਈ ਹੈ ਸੁਸਾਇਟੀਆਂ ਦਾ ਪਾਣੀ ਕੱਢਣੇ ਵਾਸਤੇ ਖੁਨੀ ਮਾਜਰੇ SDM 'ਚ ਪਹੁੰਚਾਉਣਾ, ਜਦ ਕਿ ਪਿੰਡ 'ਚ ਕੋਈ ਸੀਵਰੇਜ ਨਹੀਂ ਪਈ ਹਲੇ। ਉਹਦੇ ਕਾਰਨ ਸੜਕ ਇੰਨੀ ਟੁੱਟੀ ਹੋਈ ਹੈ ਜੀ, 7 ਮਹੀਨੇ ਨੂੰ ਕੰਪਲੀਟ ਹੋ ਗਈ ਕੰਮ ਹੋਏ ਨੂੰ, ਹੁਣ ਤੱਕ ਉਹ ਸੜਕ ਨਹੀਂ ਜੀ ਬਣਾਈ ਇਹਨਾਂ ਨੇ। ਫਿਰ ਸਾਡਾ ਟਿਊਬਵੈੱਲ ਹੈ, ਉਹ ਅਸੀਂ ਗੰਦਾ ਪਾਣੀ ਪੀ ਰਹੇ ਜੀ, ਜਿਹੜਾ ਪੰਚਾਇਤ ਨੇ ਲਵਾਇਆ ਤਾਂ 27-28 ਸਾਲ ਪਹਿਲਾਂ, ਉਹ ਕਾਲਾ ਪਾਣੀ ਕੱਢਦਾ, ਅਸੀਂ ਉਹ ਪੀਣੇ ਨੂੰ ਮਜਬੂਰ ਹੈ। ਅਤੇ ਇੱਕ ਸਾਡੇ ਉਹ ਭਤੀਜੀ ਦੇ ਨਾਲ।
ਕੀ ਮੰਗ ਕਰਦੇ ਆ, ਕੀ ਮੰਗ ਕਰਦੇ ਤੁਸੀਂ ਇਹਦੀ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਡਾ ਇਹ ਕੰਮ ਕਰੋ। ਅਸੀਂ ਜਦ SDM ਸਾਹਿਬ ਕੋਲ ਆਉਂਦੇ ਹਾਂ, ਉਹ ਵੀ ਕਹਿੰਦਾ ਜੀ ਹਾਂਜੀ ਮੈਂ ਤੁਹਾਡਾ ਕੰਮ ਕਰਾ ਦਾਂਗਾ। EO ਕੋਲ ਆਉਂਦੇ, ਉਹ ਵੀ ਕਹਿੰਦਾ ਹਾਂਜੀ ਤੁਹਾਡੇ ਟੈਂਡਰ ਹੋ ਗਏ। ਸਾਨੂੰ ਤਾਂ ਇੱਕ ਸਾਲ ਹੋ ਗਿਆ, ਪਤਾ ਹੀ ਨਹੀਂ ਅਸੀਂ ਕਿੰਨੇ ਹੀ ਗੇੜੇ ਮਾਰ ਚੁੱਕੇ। ਸਾਡਾ ਕੰਮ ਨਹੀਂ ਕੋਈ ਵੀ ਹੋ ਰਿਹਾ ਜੀ, ਸਾਨੂੰ ਤਾਂ ਲਾਰੇ ਚਾਹ ਪਿਲਾ ਕੇ ਤੋਰ ਦਿੰਦੇ।
ਤੇ ਇਸ ਮੁੱਦੇ ਦੇ ਵਿੱਚ ਸਰ ਇੱਕ ਵੀ ਪਿੰਡ ਦੇ ਵਿੱਚ 1 ਰੁਪਿਆ ਨਹੀਂ ਲੱਗਿਆ, ਇਹਦੇ ਬਾਰੇ ਦੱਸੋ, ਕਿਉਂਕਿ ਤੁਸੀਂ ਤਾਂ ਆਏ ਆ 4 ਮਹੀਨੇ ਪਹਿਲਾਂ।
ਦੇਖੋ ਜੀ, ਮੈਂ ਇਹਦੇ 'ਚ ਤਾਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਪਿੰਡ ਨਵੇਂ ਕੋਈ ਹਦੂਦ ਦੇ ਅੰਦਰ ਆਉਂਦੇ ਨੇ ਜਾਂ ਨਵੀਂ ਨਗਰ ਕੌਂਸਲ ਬਣਦੀ ਹੈ, ਤਾਂ ਉਹਦੇ ਜਿੰਨੀਆਂ ਜ਼ਮੀਨਾਂ ਹੁੰਦੀਆਂ, ਬਿਲਕੁਲ ਠੀਕ ਹੈ ਵੀ ਕਮੇਟੀ ਦੇ ਨਾਲ ਟ੍ਰਾਂਸਫਰ ਹੋ ਜਾਂਦੀਆਂ ਨੇ, ਕਮੇਟੀ ਉਹਦੀ ਮਾਲਕ ਬਣ ਜਾਂਦੀ ਹੈ। ਤਾਂ ਫਿਰ ਉਹਦਾ ਇਹੀ ਹੁੰਦਾ ਹੈ ਵੀ ਜਿਹੜਾ ਸ਼ਹਿਰ ਬਣਦਾ ਉਹਦੇ 'ਚ ਉਹਨਾਂ ਨੂੰ ਸਹੂਲਤਾਂ ਵੱਧ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਪਿੰਡ ਇਸੇ ਕਰਕੇ ਸ਼ਹਿਰ ਬਣਾਏ ਜਾਂਦੇ ਨੇ ਵੀ ਉਹਨਾਂ ਨੂੰ ਉੱਥੇ ਸੀਵਰ, ਵਾਟਰ ਸਪਲਾਈ, ਸੜਕਾਂ, ਫੁੱਟਪਾਥ, ਪਾਰਕ, ਉਹਨਾਂ ਨੂੰ ਮਤਲਬ ਸਹੂਲਤ ਦਿੱਤੀ ਜਾਵੇ ਤਾਂ ਜੋ ਮਤਲਬ ਕਿ ਘੱਟੋ ਘੱਟ ਉਹ ਸ਼ਹਿਰ ਵਾਸੀ ਕਹਾ ਸਕਣ। ਅਤੇ ਜੇ ਪੈਸਾ ਨਹੀਂ ਲੱਗਿਆ ਤਾਂ ਇਹ ਤਾਂ
19 ਸਾਲ ਹੋ ਗਏ ਨਗਰ ਕੌਂਸਲ ਨੂੰ, ਇਸ ਪਿੰਡ ਨੂੰ ਨਗਰ ਕੌਂਸਲ ਚਾਹੀਦੀ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਗੌਲਿਆ ਕੀਤਾ। ਤੇ ਹੁਣ ਇੱਕ ਲੜਕੀ ਦੀ ਪਿੱਛੇ 2019 ਦੇ ਵਿੱਚ ਪਾਇਲਟ ਦੀ ਡੈਥ ਹੋਈ, ਉਹਦਾ ਵੀ ਮਤਲਬ ਤੁਸੀਂ ਸਟੇਡੀਅਮ ਨਾਂ 'ਤੇ ਰੱਖਣ, ਉਹ ਵੀ ਨਹੀਂ ਹੁਣ ਤੱਕ ਹੋਇਆ। ਇਹਨਾਂ ਤੁਸੀਂ ਰਿਕਾਰਡ ਨੂੰ ਬਾਅਦ ਕੇ ਦੱਸੋ ਵੀ ਕਿਉਂ, ਕੀ ਕਾਰਨ ਇਹਦੇ ਵਿੱਚ।
ਦੇਖੋ, ਇਹਦੇ ਬਾਰੇ ਤਾਂ ਜੀ ਅੱਜ ਮੈਂ ਕੁਛ ਜ਼ਿਆਦਾ ਤਾਂ ਨਹੀਂ ਕਹਿ ਸਕਦਾ ਵੀ ਇੰਨਾ ਪੁਰਾਣਾ ਪਿੰਡ ਹੋ ਗਿਆ ਅਤੇ ਇੰਨਾ ਟਾਈਮ ਹੋਇਆ ਵੀ ਕਿਉਂ ਨਹੀਂ ਪੈਸੇ ਲੱਗੇ। ਇਹ ਤਾਂ ਮਾੜਾ ਜਿਹਾ ਦੇਖੋ ਇਸ ਬਾਰੇ ਮੈਂ
ਜਿਹੜਾ ਟਿਊਬਵੈੱਲ ਵਾਲਾ ਕੰਮ ਹੈ ਵੀ ਟਿਊਬਵੈੱਲ ਇੱਕ ਵਾਰੀ ਲੱਗਿਆ ਵਾ ਉੱਥੇ, ਮੁੜ ਕੇ ਕੋਈ ਪਾਣੀ ਵਾਰਿਆ ਨਹੀਂ ਕਰ ਰਿਹਾ ਪਾਣੀ ਦਾ।
ਇਹ ਮੈਂ ਤੁਹਾਨੂੰ 2 ਮਿੰਟ 'ਚ ਕਲੀਅਰ ਕਰਦਾ। ਵੈਸੇ ਟਿਊਬਵੈੱਲ ਦੇ ਸਾਡੇ ਮੇਰੇ ਟੈਂਡਰ ਮੈਂ ਆਪਦੇ ਟਾਈਮ 'ਚ ਆ ਕੇ 4 ਮਹੀਨੇ ਦੇ ਵਿੱਚ ਵਿੱਚ 17 ਟਿਊਬਵੈੱਲਾਂ ਦੇ ਟੈਂਡਰ, 38 ਪਾਰਕਾਂ ਦੇ ਅਤੇ 36 ਕਰੋੜ ਦੇ ਟੈਂਡਰ ਕਰਾਏ ਨੇ। ਜਿਹੜੀ ਇਹਨਾਂ ਦੀ ਸੜਕ 10 ਤਰੀਕ ਦੀ ਗੱਲ ਕਰਦੇ ਨੇ, ਉਹ ਵੀ ਮੈਂ ਇਹਨਾਂ ਨੂੰ ਦੱਸ ਦੇਣਾ। ਅਤੇ ਉੱਥੇ ਮੈਂ ਅੱਜ ਚੱਲਿਆ ਅਤੇ ਟਿੱਪਰ ਅਤੇ ਨਹੀਂ, ਅੱਜ ਮੈਂ ਚੱਲਿਆ ਜੀ, ਟਿੱਪਰ ਵਾਲੀ ਜਿਹੜੀ ਗੱਲ ਕਹਿੰਦੇ ਨੇ ਉਹ ਮੈਂ ਕਰ ਦੇਣਾ, ਸ਼ੁਰੂ ਕਰਵਾ ਕੇ ਮੋਟਰੇਬਲ ਕਰ ਦੂੰਗਾ।
ਅੱਜ ਇਹ ਲੋਕ ਤੁਹਾਡਾ ਘਿਰਾਓ ਕਰੀ ਬੈਠੇ ਹੈ।
ਅਤੇ ਜਿਹੜੀ ਗੱਲ ਰਹੀ ਟਿਊਬਵੈੱਲ ਦੀ, ਉਹ ਮੇਰਾ ਜੇਈ ਜੰਗ ਬਹਾਦਰ ਆ ਗਿਆ, 1 ਮਿੰਟ 'ਚ ਮੈਂ ਕਲੀਅਰ ਕਰ ਦੇਣਾ ਵੀ ਟਿਊਬਵੈੱਲ ਇਹਨਾਂ ਦਾ ਕਿਹੜੇ ਪਾਸ ਹੋ ਗਿਆ ਟੈਂਡਰ ਦਾ ਜਾਂ ਨਹੀਂ, ਜੇ ਵਿੱਚ ਹੈਗਾ ਜਾਂ ਨਹੀਂ।
ਇੱਕ ਕਲੋਨੀਆਂ ਦੇ ਵਿੱਚ ਤੁਸੀਂ ਕਦੇ ਚੈੱਕ ਕੀਤਾ ਵੀ ਜਿੰਨਾ ਵੀ ਕਿਸੇ ਵੀ ਕਲੋਨੀ ਦੇ ਵਿੱਚ ਮੋਸਟਲੀ STP ਨਹੀਂ ਹੈ। STP ਨਾ ਹੋ ਕੇ ਸੜਕਾਂ ਦਾ ਸਾਰਾ ਪਾਣੀ, ਕਲੋਨੀਆਂ ਦਾ ਪਾਣੀ ਉਹ ਸੜਕਾਂ 'ਤੇ ਵਹਿੰਦਾ, ਇਸ ਕਰਕੇ ਦਿੱਕਤ ਆ ਰਹੀ ਹੈ ਲੋਕਾਂ ਨੂੰ।
ਬਿਲਕੁਲ ਜੀ, ਇਹ ਗੱਲ ਸਹੀ ਹੈ ਵੀ ਕਲੋਨੀਆਂ ਇੱਥੇ ਬੇਹਿਸਾਬੀਆਂ ਤੇ ਅਥਾਹ ਘਟ ਚੁੱਕੀਆਂ ਨੇ। 638 ਕਲੋਨੀਆਂ ਦੀ ਮੈਂ ਲਿਸਟ ਵੀ ਬਣਾ ਲਈ ਜੀ, ਜਿੰਨੀ ਆਪਦੀ ਮਿਹਨਤ ਕੀਤੀ ਹੈ।
ਲੇਕਿਨ ਜਿਹੜਾ ਸੀਵਰ ਦਾ ਪਾਣੀ ਹੈ, ਉਹ ਕਲੋਨੀ ਵਾਲੇ ਸਿੱਧੇ ਹੀ ਜੋੜਿਆ ਹੋਇਆ ਉਹਨਾਂ ਨੇ। ਇਸੇ ਕਰਕੇ ਸਾਡੇ ਸੀਵਰ ਜਿਹੜੇ ਸ਼ਾਰਟ ਹੋ ਰਹੇ ਨੇ ਅਤੇ ਕਿਉਂਕਿ ਪਾਣੀ ਦੀ ਜਿਹੜੀ ਸ਼ਮਤਾ ਉਹ ਘੱਟ ਰਹੀ ਹੈ। ਲੇਕਿਨ ਦੋ ਅਸੀਂ STP ਦਾ ਵੀ ਮੈਨੇਜਮੈਂਟ ਕੀਤੇ, ਖੂਨੀ ਮਾਜਰੇ 'ਤੇ ਇੱਕ 15 MLD ਅਤੇ 18 MLD, ਅਤੇ ਉਹਨਾਂ 'ਚ ਇੱਕ ਦਾ ਖੂਨੀ ਮਾਜਰੇ ਦਾ ਕੰਮ ਚੱਲ ਵੀ ਰਿਹਾ ਅਤੇ ਕਾਫੀ ਉਹਦੇ ਨਾਲ ਰਿਲੀਫ ਵੀ ਮਿਲੂ ਸ਼ਹਿਰ ਨੂੰ। ਇਹ ਨਹੀਂ ਵੀ ਮਤਲਬ ਕਿ ਸਰਕਾਰ ਕੰਮ ਨਹੀਂ ਕਰ।
ਇੱਕ ਤੁਸੀਂ ਨਵਾਂ ਨਿੱਜਰ ਕੋਟ ਰੋਡ ਤੋਂ ਲੈ ਕੇ ਬਰਿਆਲੀ ਨਦੀ ਤੱਕ 400 ਕਰੋੜ ਰੁਪਏ ਦਾ ਇੱਕ ਲਾਇਆ, ਉਹ ਕਦੋਂ ਤੱਕ ਕੰਪਲੀਟ ਹੋ ਜਾਊਗਾ? ਕਿਉਂਕਿ ਲੋਕਾਂ ਦੀ ਮੇਨ ਸਮੱਸਿਆ ਤਾਂ ਉਹ ਹੈ, ਜਾਂ ਤੁਹਾਨੂੰ ਪ੍ਰਾਇਓਰਟੀ ਦਿਓ। ਮਤੇ ਤਾਂ ਤੁਸੀਂ ਨਗਰ ਕੌਂਸਲ ਦੇ ਵਿੱਚ ਬਹੁਤ ਪਾਸ ਹੁੰਦੇ ਰੋਜ਼, ਪਰ ਜਿਹੜੇ ਪਿੰਡਾਂ ਨੂੰ ਪ੍ਰਾਇਓਰਟੀ ਬਣਦੀ ਹੈ, ਕਿਤੇ ਨਾ ਕਿਤੇ ਕੌਣ ਅਣਗਹਿਲੀ, ਜ਼ਿੰਮੇਵਾਰ ਕੌਣ ਹੈ ਇਹਦੇ ਵਿੱਚ?
ਦੇਖੋ ਜੀ, ਦੇਖੋ ਜੀ, ਜਿਹੜਾ ਤਾਂ STP ਲਾ ਰਿਹਾ, ਉਹ ਸੀਵਰੇਜ ਬੋਰਡ ਨੇ ਲਾਉਣਾ, ਅਸੀਂ ਉਹਨਾਂ ਨੂੰ ਪੈਸੇ ਹੈਂਡ ਓਵਰ ਕਰਤੇ। ਜਿਹੜੀ ਪਾਈਪ ਪਾਉਣੀ ਸੀਵਰੇਜ ਬੋਰਡ ਨੇ, ਪੈਸੇ ਅਸੀਂ ਦੇ ਦਿੱਤੇ। 92 ਲੱਖ ਰੁਪਏ ਸਿਰਫ ਉਹਨਾਂ ਨੂੰ ਅਸੀਂ ਇਸ ਕਰਕੇ ਦਿੱਤੇ ਵੀ ਸਰਵੇ ਕਰੋ, ਜਿੱਥੇ ਜਿੱਥੇ ਤੁਸੀਂ ਵੱਡੀ ਪਾਈਪਲਾਈਨ ਪਾਣੀ ਆ, ਉਹ ਪਾ ਦਿਓ, ਪੈਸੇ ਸਾਡੇ ਤੋਂ ਲੈ ਲਓ।
ਨਹੀਂ, ਪੈਸੇ ਦੇਣਾ ਹੀ ਤੁਹਾਡਾ ਕੰਮ ਨਹੀਂ, ਲੋਕ ਤਾਂ ਤੁਹਾਡਾ ਘਿਰਾਓ ਕਰ ਰਹੇ ਆ ਨਾ।
ਹਾਂ, ਇਹ
ਤੁਸੀਂ ਤਾਂ ਸੀਵਰੇਜ ਨੂੰ ਪੈਸੇ ਦੇ ਦਿੰਦੇ ਹੋ, ਲੋਕਾਂ ਦੇ ਟੈਕਸਾਂ ਦਾ ਪੈਸੇ ਦੇ ਰਹੇ ਹੋ। ਹੁਣ ਲੋਕ ਤਾਂ ਤੁਹਾਨੂੰ ਘੇਰੀ ਬੈਠੇ ਆ ਕਿ ਸੀਵਰੇਜ ਡਿਪਾਰਟਮੈਂਟ ਨੂੰ ਘੇਰੀ ਨਹੀਂ ਬੈਠੇ।
ਦੇਖੋ ਜੀ,
ਜਾਂ ਤੁਸੀਂ ਉਹਨਾਂ ਨੂੰ ਰੋਕੋ, ਆਪ ਕੰਮ ਕਰੋ।
ਦੇਖੋ ਜੀ, ਉਹਦੇ 'ਚ ਦੋ ਚੀਜ਼ਾਂ ਨੇ। ਜਿਹੜਾ ਇਹ ਕੰਮ ਟੈਕਨੀਕਲ ਕੰਮ ਹੁੰਦਾ, ਸਰਕਾਰ ਨੇ ਸੀਵਰੇਜ ਬੋਰਡ ਬਣਾਇਆ, ਉਹ ਸਿਰਫ ਉਸ ਚੀਜ਼ ਦੇ ਮਾਹਰ ਨੇ। ਇਹ ਤਾਂ ਹੀ ਸਰਕਾਰ ਉਹਨਾਂ ਨੂੰ ਕਹਿੰਦੀ ਵੀ ਫੰਡ ਟ੍ਰਾਂਸਫਰ ਕਰੋ ਤਾਂ ਅਸੀਂ ਦਿੰਦੇ ਹਾਂ। ਜੇ ਉਹ ਨਹੀਂ ਕਰ ਰਹੇ, ਇਸ ਸੰਬੰਧ ਵਿੱਚ ਮੈਂ ਸਰਕਾਰ ਨੂੰ ਲੈਟਰ ਵੀ ਲਿਖ ਦੇਣਾ ਵੀ ਦੇਖੋ, ਲੋਕ ਇੱਥੇ ਪੁੱਛਣ ਆਉਂਦੇ ਨੇ ਵੀ ਸੀਵਰ ਵਾਟਰ ਸਪਲਾਈ ਕਮੇਟੀ ਦੇ ਅੰਡਰ ਆਉਂਦਾ, ਜਦੋਂ ਵੀ ਸਾਡੇ ਅੰਡਰ ਨਹੀਂ ਹੈਗਾ ਇਹ। ਅਤੇ ਮੈਂ ਇੱਕ ਨੂੰ ਲੈਟਰ ਲਿਖ ਦੇਣਾ ਅਤੇ AD ਸਾਹਿਬ ਅਤੇ ਡੀ ਸਾਹਿਬ ਨਾਲ ਮੀਟਿੰਗ ਕਰ।
ਕਿਉਂਕਿ ਨਾਅਰੇਬਾਜ਼ੀ ਤਾਂ ਨਗਰ ਕੌਂਸਲ ਦੇ ਅਫਸਰਾਂ ਦੇ ਖਿਲਾਫ ਹੋ ਰਹੀ ਹੈ, ਨਾਅਰੇਬਾਜ਼ੀ ਤਾਂ ਸੀਵਰੇਜ ਡਿਪਾਰਟਮੈਂਟ ਦੇ ਖਿਲਾਫ ਹੋ ਹੀ ਨਹੀਂ ਰਹੀ।
ਬਿਲਕੁਲ ਸਹੀ ਹੈ ਜੀ ਤੁਹਾਡਾ।
ਫਿਰ ਤੁਸੀਂ ਆਪਣੇ ਹੈਂਡਓਵਰ ਕਿਉਂ ਨਹੀਂ ਸਮਾਨ ਲੈਂਦੇ ਆਪਣਾ ਸਾਰਾ ਕੁਝ? ਜੇ ਟਿਊਬਵੈੱਲ ਲਾਉਂਗਾ ਤਾਂ ਵੀ ਸੀਵਰੇਜ ਬੋਰਡ ਲਾਊਂਗਾ।
ਨਹੀਂ ਨਹੀਂ, ਇਹ ਜੀ ਬਿਲਕੁਲ ਗਲਤ।
ਲੋਕਾਂ ਦੀ ਪ੍ਰਾਪਰਟੀ ਦਾ ਪੈਸਾ ਇਕੱਠਾ ਕਰਿਆ ਵਾ, ਲੋਕ ਚੀਕਾਂ ਮਾਰ ਰਹੇ ਹੈ।
ਦੇਖੋ ਨਹੀਂ ਨਹੀਂ, ਇਹ ਦੇਖੋ ਜੀ, ਜਿਹੜੇ ਪਹਿਲਾਂ ਸੀ, ਮੈਂ ਦੱਸ ਰਿਹਾ, ਇਹ ਤੋਂ ਪਹਿਲਾਂ ਜਿਹੜੇ ਟਿਊਬਵੈੱਲ ਸੀ ਉਹ ਸੀਵਰੇਜ ਬੋਰਡ ਲਾਉਂਦਾ ਸੀ। ਮੈਂ ਆ ਕੇ ਉਹਨੂੰ ਹੈਂਡ ਓਵਰ ਟੇਕ ਓਵਰ ਕਰ ਲਿਆ। ਹੁਣ 14 ਦੇ 14 ਟਿਊਬਵੈੱਲ ਅਸੀਂ ਆਪ ਲਾ ਰਹੇ ਹਾਂ, ਜਿੰਨਾ ਚੋਂ ਅਸੀਂ ਦੇਖੋ 10 ਨੰਬਰ ਵਾਰਡ ਦਾ ਸ਼ੁਰੂ ਹੋ ਗਿਆ, ਜਾ ਕੇ ਚੈੱਕ ਕਰ ਸਕਦੇ ਹੋ, ਤੇ ਫਿਰ ਉੱਧਰ 14 ਤੇ ਇਹਨਾਂ ਦੀ 2 ਮਿੰਟ 'ਚ ਇਹਨਾਂ ਦਾ ਕਲੀਅਰ ਕਰ ਦੇਣਾ ਟਿਊਬਵੈੱਲ।
ਇਹਨਾਂ ਸੱਜੂ ਮਾਜਰੇ ਦੇ ਬੰਦੇ ਦੀ ਪ੍ਰੋਬਲਮ ਕਾ ਸਰ ਹੋਣੀ ਆ।
ਤਿੰਨ ਤੋਂ ਚਾਰ ਟਿਊਬਵੈੱਲ ਚੱਲ ਚੁੱਕੇ ਨੇ, ਮੈਡਮ ਨੇ ਉਦਘਾਟਨ ਕੀਤੇ ਨੇ। ਬਾਕੀ ਟਿਊਬਵੈੱਲਾਂ ਦੀ ਮੈਂ ਤੁਹਾਨੂੰ ਡਿਟੇਲ ਦੇ ਦਿੰਦਾ, ਤੁਸੀਂ ਲਿਜਾ ਸਕਦੇ ਹੋ। ਅਸੀਂ ਹੁਣ ਆਪ ਲਾ ਰਹੇ ਹਾਂ। ਸਾਡਾ ਹੁਣ ਸੀਵਰੇਜ ਟਿਊਬਵੈੱਲ ਸੰਬੰਧੀ ਕੋਈ ਤਾਲੁਕ ਨਹੀਂ, ਪਾਰਕਾਂ ਦਾ ਕੋਈ ਤਾਲੁਕ ਨਹੀਂ, ਲੇਕਿਨ ਵੱਡੀ ਪਾਈਪਲਾਈਨ 'ਤੇ ਜਿਹੜਾ ਟਰੀਟਮੈਂਟ ਆ ਉਹਦਾ ਹਾਲੇ ਸਿਰਫ ਉਹਨਾਂ ਕੋਲ ਹੀ ਆ, ਉਹ ਚਾਰਜ ਸਾਡੇ ਕੋਲ ਨਹੀਂ ਹੈ।